ਨਾਮ ਆਪਣਾ ਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਜੀ, ਕੀ ਕੀ ਮਾਮਲਾ ਕੀ ਹੈ ਜਿਹੜਾ ਅੱਜ ਕਾਨਫਰੰਸ ਕਰ ਰਹੇ ਹੋ?
ਇਹ ਕੋਆਪਰੇਟਿਵ ਸੁਸਾਇਟੀ ਦੇ ਸੈਕਟਰੀ ਨੇ ਘਪਲਾ ਕਰਿਆ ਜੀ। ਉਹ 'ਚ ਸਰਕਾਰ ਦੇ ਖਜ਼ਾਨੇ ਨਾਲ ਠੱਗੀ ਮਾਰੀ।
ਅੱਛਾ ਜੀ। ਅੱਛਾ।
ਉਹਨੇ 46,212 ਰੁਪਈਆਂ ਦਾ ਆਪ ਹੀ ਆਪਦਾ ਲੈ ਗਿਆ ਮਾਪੀ, ਜੋ ਕਿ ਪੰਜਾਬ ਸਰਕਾਰ ਦੇ ਰੂਲ ਮੁਤਾਬਕ ਨਾ ਤਾਂ ਸੈਕਟਰੀ ਨਾ ਹੀ ਕੋਈ ਵੀ ਮੁਲਾਜ਼ਮ ਲੈ ਨਹੀਂ ਸਕਦਾ।
ਹੂੰ ਹੂੰ
ਇਹ ਰਿਟਰਨਾਂ ਵੀ ਭਰਦਾ ਬੰਦਾ ਤੇ ਆਪ ਉਹਦੇ ਮੌਜੂਦਾ ਖੁਦ ਸੈਕਟਰੀ ਹੈ।
ਹੂੰ।
ਇਹਨੇ 46,212 ਰੁਪਏ 16 ਪੈਸੇ ਠੱਗੀ ਮਾਰੀ।
ਅੱਛਾ।
ਫਿਰ ਇਹਨੇ ਆਪਦੇ ਪਿਓ ਬਲਵੰਤ ਸਿੰਘ ਪਿਓ ਦੇ ਨਾਂ ਤੇ, ਜੋ 10 ਏਕੜ ਦਾ ਮਾਲਕ ਹੈ ਜੀ, ਉਹ ਤੋਂ 1,77,212 ਰੁਪਏ ਦੀ ਮਾਫੀ ਲਈ ਆ ਮੇਰੇ ਕੋਲ ਪੈਸੇ।
ਅੱਛਾ। ਹੂੰ।
ਫਿਰ ਉਹਨੇ ਆਪਦੀ ਮਾਂ ਦੇ ਨਾਂ ਤੇ 83,649 ਰੁਪਏ 95 ਪੈਸੇ ਦੀ ਆਪਦੀ ਮਾਂ ਦੇ ਨਾਂ ਤੇ ਮਾਫੀ ਲਈ। ਇਹਨਾਂ ਕੋਲ 18 19 ਕਿੱਲੇ ਦੇ ਮਾਲਕ ਹੈ। ਆਹ ਇਹਦਾ ਕਲੀਅਰ ਸਰਟੀਫਿਕੇਟ ਹੈ ਸੈਕਟਰੀ ਦਾ ਜੁਗਰਾਜ ਦਾ।
ਅੱਛਾ, ਹੁਣ
ਅਸੀਂ ਇਹ ਸਾਰੇ ਉੱਚ ਅਧਿਕਾਰੀਆਂ ਨੂੰ ਦੇ ਚੁੱਕੇ ਹਾਂ ਸਾਰੀਆਂ ਦਰਖਾਸਤਾਂ, ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਜੀ
ਡੀਆਰ ਵੀ ਵਿੱਚ ਲੜਿਆ ਵਾ ਇਹਦੇ ਤੇ ਇੰਸਪੈਕਟਰ ਵੀ ਮੈਨੂੰ ਰੋਜ਼ ਪਾਸੇ ਫੋਨ ਤੇ ਸਾਈਡ ਤੇ ਕਰ ਸੱਦ ਕੇ ਕਹਦਾ ਕਿਤੇ ਕੋਈ ਬੱਜੋਂ ਦਾ ਸੈਕਟਰੀ ਭੇਜਦਾ ਵੀ ਤੂੰ ਸਾਈਡ ਤੇ ਕੇ ਉਹਦੇ ਨਾਲ ਗੱਲ ਕਰ ਲੈ।
ਇੰਸਪੈਕਟਰ ਸਾਹਿਬ
ਵੀ ਤੂੰ ਕੀ।
ਕੀ ਮੰਗ ਆ ਤੁਹਾਡੀ?
ਹੁਣ ਸਾਡੀ ਮੰਗ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਪਰਚਾ ਵੀ ਦਰਜ ਹੋਵੇ ਤੇ ਜੇ ਵਾਂਝੇ ਲੋਕ ਲੈਂਦੇ ਆ, ਇਹ 2 ਤੋਂ 1 ਏਕੜ ਤੋਂ ਲੈ ਕੇ 5 ਏਕੜ ਵਾਲੇ ਬੱਚੇ ਲੈ 200-250 ਬੰਦਾ ਜਿਹੜਾ ਇਹਨਾਂ ਨੂੰ ਮਾਫੀ ਨਹੀਂ ਮਿਲੀ, ਇਹਨੇ ਜਿਹੜੇ 10-10 ਕਿੱਲਿਆਂ ਨੂੰ ਮਾਫੀ ਦੇ ਗਏ।
ਜਿਹੜੇ ਵਾਂਝੇ ਲੋਕ ਰਹਿੰਦੇ ਆ,
ਅੱਛਾ।
ਜਿਹੜੇ ਰਹਿੰਦੇ ਆ।
ਕਿਹੜੀ ਪਾਰਟੀ ਤੋਂ ਤੁਸੀਂ?
ਮੈਂ ਕਾਂਗਰਸ ਤੋਂ।
ਕਾਂਗਰਸ ਤੋਂ। ਜੇ ਕਾਂਗਰਸੀ ਹੋ ਗਏ ਵੀ ਤੁਹਾਡੀ ਕੋਈ ਸੁਣ ਨਹੀਂ ਰਿਹਾ।
ਨਹੀਂ ਸੋ ਅਫਸਰ ਨਹੀਂ ਸੁਣਦੇ ਸਾਡਾ, ਐਮਐਲਏ ਤਾਂ ਬਹੁਤ ਵਧੀਆ ਸੁਣਦਾ ਹੈ।
ਪਾਰਟੀ ਦਾ ਮਸਲਾ ਨਹੀਂ ਜੀ, ਅਫਸਰ ਬਚਾਉਣ ਤੇ ਲੱਗਿਆ ਅਫਸਰ ਬਚਾਉਣ ਤੇ ਲੱਗੇ, ਪਾਰਟੀ ਦਾ ਮਸਲਾ ਨਹੀਂ ਜੀ।
ਅਫਸਰ ਵੀ ਚਾਉਣ ਚ ਲੱਗੇ ਮੈਂ ਆਪਦੇ ਮੁਲਾਜ਼ਮ ਅਫਸਰ ਸੁਣਦੇ ਆ। ਐਮਐਲਏ ਕੋਈ ਨਹੀਂ ਬਚਾ ਰਿਹਾ, ਐਮਐਲਏ ਦਾ ਖਾਸ ਬੰਦਾ ਹੈ ਸਾਫ ਸਾਡੇ ਪ੍ਰੀਤਮ ਸਿੰਘ ਕੋਟ ਭਾਈ
ਐਮਐਲਏ ਕਿਹੜਾ ਤੁਹਾਡਾ? ਹੂੰ।
ਹਲਕਾ ਪੁੱਛ।
ਅਫਸਰ ਕਹਿ ਰਿਹਾ ਵੀ ਇਹਨੂੰ ਖੜਾ ਛੱਡ ਦਿਓ।
ਅਫਸਰ ਕਹਿ ਰਹੇ, ਅਫਸਰ ਸਾਈ ਜਾ ਰਹੀ ਹੈ, ਐਮਐਲਏ ਨਹੀਂ ਬਚਾ ਰਿਹਾ। ਐਮਐਲਏ ਦਾ ਇਸ ਗੱਲ 'ਚ ਹੀ ਆ ਰਿਹਾ, ਕਹਿੰਦਾ ਯਾਰ ਬਹੁਤ ਮਾੜੀ ਗੱਲ ਹੈ।
ਤੇ ਫਿਰ ਤੁਸੀਂ ਆਪਦੇ ਐਮਐਲਏ ਕੋਲੇ ਨਹੀਂ ਪੇਸ਼ ਹੋਏ, ਕਿਹਾ ਉਹਨਾਂ ਨੂੰ ਦੱਸਿਆ ਵੀ ਆ?
ਉਹਦਾ ਦੱਸਿਆ ਸੀ ਉਹਨਾਂ ਨੇ ਫੋਨ ਕਰਿਆ ਅਫਸਰਾਂ ਨੂੰ ਵੀ ਇਹਨੂੰ ਬਚਾਈ ਇਹਨੂੰ ਕੀ ਕਰੀ ਜਾਂਦੇ ਤੁਸੀਂ। ਉਹ ਅਫਸਰ ਨਹੀਂ ਸੁਣ ਰਹੇ, ਕੋਈ ਝੇਤੇ ਆ ਹੋਰ ਕਾਂਗਰਸ ਦੇ ਵੱਡੇ ਲੀਡਰ ਆ ਜਿਹੜੇ, ਉਹ ਸਾਡੇ ਪਿੰਡ ਦਾ ਇੱਕ ਚਿੰਦਰ ਗੋਗੀ ਹੈ, ਉਹ ਇਹਨੂੰ ਬਚਾਉਣ 'ਚ ਲੱਗਿਆ ਹੋਇਆ, ਉਹ ਮਨਪ੍ਰੀਤ ਦਾ ਖਾਸ ਬੰਦਾ ਹੈ ਜਿੱਥੇ ਵੀ।
ਅੱਛਾ, ਫਿਰ?
ਕਾਂਗਰਸ
ਹਾਂਜੀ, ਉਹ ਇਹਨੂੰ ਬਚਾਉਣ 'ਚ ਲੱਗਿਆ, ਤਿੰਨ ਚਾਰ ਹੋਰ ਬੰਦੇ ਆ, ਸੀਨੀਅਰ ਲੀਡਰਸ਼ਿਪ ਲੱਗੀ ਹੈ।
ਸੀਨੀਅਰ ਲੀਡਰਸ਼ਿਪ ਲੱਗੀ ਹੋਈ।
ਐਮਐਲਏ ਦਾ ਕੋਈ ਉਹ ਨਹੀਂ, ਐਮਐਲਏ ਦਾ ਤੇ ਬਹੁਤ ਹੈ।
ਨਹੀਂ, ਐਮਐਲਏ ਤੋਂ ਵੀ ਸੀਨੀਅਰ ਨੇ ਉਹ।
ਅੱਛਾ, ਸੀਨੀਅਰ।
ਐਮਐਲਏ ਤੁਸੀਂ ਮੰਤਰੀ ਉਹਦੀ ਕੈਬਨਿਟ ਮੰਤਰੀ ਦਾ ਬਹੁਤ ਜ਼ਿਆਦਾ ਨਜ਼ਦੀਕੀ ਹੈ।
ਜਦੋਂ ਜੋ ਕੈਬਨਿਟ ਮੰਤਰੀ ਨੇ ਜੀ ਕੀ ਹੈ ਜੀ
ਉਹ ਹਰ ਗੱਲ ਤੇ ਕਹਿੰਦਾ ਵੀ ਆਹ ਗੱਲ ਐ। ਇੱਕ ਇਹਦੇ ਭਾਈ ਨੇ ਸੈਕਟਰੀ ਨੇ ਸਾਨੂੰ ਗਾਲਾਂ ਕੱਢੀਆਂ ਸਾਰੇ ਪਿੰਡ ਨੂੰ, ਸਾਰੀ ਪੰਚਾਇਤ ਨੂੰ।
ਹੂੰ।
ਆਈ ਰਿਕਾਰਡਿੰਗ
ਅਸੀਂ ਮੇਰੇ ਕੋਲ ਰਿਕਾਰਡਿੰਗ ਵੀ ਹੈ, ਤੁਹਾਨੂੰ ਪਾਉਂਗਾ ਵੀ WhatsApp ਤੇ। ਸਾਡੇ ਗਰੁੱਪਾਂ 'ਚ ਇੱਕ ਕਾਂਗਰਸ ਗਰੁੱਪ ਆ, ਉਹਦੇ ਪਾਈ ਉਹਨੇ ਕਾਫੀ ਪਾਈਆਂ। ਇੰਨਾ ਭੈੜੇ ਸਾਹਿਬ ਬੋਲਦੇ, ਮੈਂ ਤੁਹਾਨੂੰ ਆਪਣੀ ਜ਼ੁਬਾਨੀ ਬੋਲ ਕੇ ਦੱਸ ਨਹੀਂ ਸਕਦਾ। ਤੁਸੀਂ ਮੈਂ ਤੁਹਾਨੂੰ ਰਿਕਾਰਡਿੰਗ ਤੁਹਾਡੇ ਭੇਜ ਦੂੰਗਾ।
ਤੁਸੀਂ ਠੇਰਾ ਲਿਖਾਈ।
ਥਾਣੇ ਰੱਖ ਲਿਖਾਈ, ਪੁਲਿਸ ਨੇ ਹੀ ਕਰਿਆ ਕਿ 7 ਵਜੇ ਕਰਾ ਦਿੱਤੀ, ਉਸੇ ਗੋਗੀ ਨੇ ਹੀ ਕਰਵਾਇਆ ਸਾਰਾ ਕੁਛ।
ਸਾਨੂੰ ਪਹਿਲਾਂ ਸੱਜਣ ਦਲਾਸਾ ਦਿੱਤਾ, ਮੁੜ ਕੁਛ ਨਹੀਂ ਕਰਿਆ।
ਤੁਸੀਂ ਇਸ ਮਾਮਲੇ ਦੇ ਵਿੱਚ
ਸਾਰੇ ਪਿੰਡ ਨੂੰ ਸਾਨੂੰ ਪਹਿਲਾਂ ਸੱਜਣੇ ਦਸ ਤਾਂ ਮੈਂ ਐਂ ਕਰੂੰਗਾ, ਉਹ ਕਰੂੰਗਾ, ਮੈਂ ਤੇ ਪਰਚਾ ਦੇਊਂਗਾ।
250 ਬੰਦਾ ਰਾਤ ਪਹੁੰਚ ਗਿਆ।
ਮੁੜ ਕੇ ਕੀ ਕਹਿੰਦਾ ਜੀ, ਮੈਂ ਤਾਂ ਆਪਣੀ ਕਾਰਵਾਈ ਕਰਨੀ ਸੀ ਕਰਤੀ, 57 ਕਰ ਸਕਦਾ ਮੈਂ, ਉਹ ਤੋਂ ਬਾਅਦ ਕੋਈ ਕਰ।
ਨਹੀਂ, ਇਸ ਮਾਮਲੇ ਦੇ ਵਿੱਚ ਤੁਸੀਂ ਕਿਹੜੇ ਅਫਸਰ ਨੂੰ ਮਿਲੇ?
ਅਸੀਂ ਡੀਆਰ ਸਾਹਿਬ ਨੂੰ ਮਿਲੇ, ਜਿਵੇਂ ਐਸਐਸਪੀ ਵਿਜੀਲੈਂਸ ਨੂੰ ਮਿਲਿਆ ਤੇ ਮੰਤਰੀ ਸਾਹਿਬ ਨੂੰ ਮੈਂ ਐਪਲੀਕੇਸ਼ਨ ਪਾਈ।
ਹਾਂ, ਅਗਲੇ ਸਰਕਾਰ।
ਅੱਛਾ, ਤੇ ਪਰ ਡੀਸੀ ਬਠਿੰਡਾ ਨੂੰ
ਕੋਈ ਕਾਰਵਾਈ ਨਹੀਂ। ਨਹੀਂ ਜੀ,
ਤੁਸੀਂ ਉਹਨਾਂ ਨੂੰ ਵੀ ਮਿਲੋ ਇੱਕ ਵਾਰੀ, ਉਹਨਾਂ ਦੇ ਧਿਆਨ 'ਚ ਲਿਆਓ।
ਮਿਲਦੇ ਜੀ, ਧਿਆਨ ਸੇ ਆਉਣੇ ਜੀ ਸਾਹਿਬ ਦੇ ਨਹੀਂ ਅਸੀਂ ਧਿਆਨ ਚ ਲਿਆਉਂਦੇ।
ਕੋਈ ਸ਼ਹਿ ਸ਼ੂ ਵੀ ਹੈਗੀ ਉਹਨੂੰ ਕੋਈ ਪਹਿਲਾਂ ਕੋਈ ਪਾਰਟੀ ਦੀ ਕਿਹੜੀ?
ਹਾਂਜੀ,
ਸ਼ਾਇਦ ਤੁਹਾਨੂੰ ਦੱਸੀ ਦਾ ਤੇਜਿੰਦਰ ਗੋਗੀ ਇੱਕ ਸਾਡੀ ਉਹਦੀ ਸ਼ਾਇਦ
ਅੱਛਾ ਅੱਛਾ, ਉਹਦੀ 'ਚ।
ਕੀ ਕੀ ਕਾਰਨ ਕੀ ਹੈ ਤੁਹਾਡੇ ਕੋਲ?
ਇਹ ਝੇਤਿਆਂ ਨਾਲ ਉਹਨਾਂ ਨੂੰ ਸਾਰਿਆਂ ਨੂੰ ਮਾਫੀ ਦੇ ਗਏ, ਜਿਹੜੇ 5 1 ਤੋਂ 2 ਏਕੜ ਵਾਲਿਆਂ ਨੂੰ ਦਿੱਤੀ ਉਹ ਬੰਦ ਰਹੇ।
ਜਿਹੜੇ ਛੋਟੇ ਕਿਸਾਨਾਂ ਵਾਂਝੇ ਰਹਿ ਗਏ ਜੀ।
ਉਹ ਮੈਂ ਤੁਹਾਨੂੰ ਪਤਾ ਪ੍ਰੈਸ ਨੋਟ ਦੇ ਦਿੱਤਾ ਹੈ ਸਰ, ਲੈ ਲਓ ਇੱਥੋਂ।
ਜਿਵੇਂ ਅਕਾਲੀ ਸਰਕਾਰ ਦੇ ਵਿੱਚ ਉਦੋਂ ਬਿਨਾਂ ਬੀਜੇ ਨਰਮੇ ਵਾਲੇ ਲੋਕ ਚੈੱਕ ਲੈ ਗਏ ਸੀਗੇ, ਇਸੇ ਤਰ੍ਹਾਂ ਹੁਣ ਸਰਕਾਰ ਜਿਹੜੀ ਮਾਫੀ ਆਈ ਹੈ, ਹੁਣ ਵੀ ਜਿਹੜੇ ਬੰਦੇ ਨੂੰ ਜਾਣੀ ਚਾਹੀਦੀ ਸੀ ਉਹਨਾਂ ਨੂੰ ਮਿਲੀ ਨਹੀਂ।
ਉਹ ਮਾਫੀ ਲੈ ਗਏ।
ਵੀਰੇ,
ਜਿਹੜੇ ਬੰਦੇ ਲੋਕਲ ਕਿਸਾਨ ਆ, ਇੱਕ ਦੋ ਏਕੜ ਰਹਿ ਗਏ, ਉਹਨਾਂ ਨੂੰ ਉਹਦੀ ਪੁੱਛ ਦੱਸ ਹੋਈ ਨਹੀਂ, ਉਹ ਘਰੇ ਬੈਠੇ ਉਹਨਾਂ ਦੇ ਉਹੀ ਖੁਦਕੁਸ਼ੀ ਵਾਲਾ ਹਾਲ ਹੈ। ਉਹ ਫਿਰ ਪਹਿਲਾਂ ਵਾਂਗ ਖੁਦਕੁਸ਼ੀਆਂ ਕਰਨਗੇ।
ਟੋਟਲ ਮੇਰੇ ਕੋਲ ਸਾਰਾ ਸਬੂਤ ਹੈ।
ਜੋ ਖੁਦਕੁਸ਼ੀਆਂ ਕਰਨਗੇ ਤਾਂ ਜਿਹੜੇ ਜਿਹੜੇ ਬੰਦਿਆਂ ਨੇ ਐਜ ਰਿਕਾਰਡ ਭੇਜੀ ਹੈ, ਉਹਨਾਂ ਖੁਦਕੁਸ਼ੀਆਂ ਦੇ ਜ਼ਿੰਮੇਵਾਰ ਉਹੀ ਬੰਦੇ ਆ। ਸਰਕਾਰ ਕਦਮ ਲਾ ਰਹੀ ਹੈ ਵੀ ਅਸੀਂ ਕਿਸਾਨ ਨੂੰ ਤਾਂ ਚੱਕਣਾ, ਤੇ ਪਰ ਕਿਸਾਨ ਦੀ ਜਿਹੜੀ ਪੂਰੀ
ਜਿਵੇਂ ਹੁਣ ਅੱਗੇ ਇਲੈਕਸ਼ਨ ਆ ਰਹੇ ਹੈਗੇ,
ਕਰਮਚਾਰੀ ਹੈ ਉਹ ਇਸ ਚੀਜ਼ ਨੂੰ ਚਾਹੁੰਦੇ ਰਹੇ, ਉਹ ਆਪਦੇ ਚਹੇਤਿਆਂ ਨੂੰ, ਆਪਦੇ ਖਾਸ ਬੰਦਿਆਂ ਨੂੰ ਇਹ ਚੀਜ਼ ਦੇ ਰਹੇ ਆ।
ਕੀ ਕਦਮ ਚੱਕੋਗੇ? ਤੁਹਾਡਾ ਕੀ ਕਦਮ ਹੋਏਗਾ ਇਲੈਕਸ਼ਨਾਂ ਦੇ ਵਿੱਚ?
ਇਲੈਕਸ਼ਨ ਤਾਂ ਪਾਰਟੀ ਨੇ ਖੜੇ, ਪਾਰਟੀ ਨੇ ਖੜਾ।
ਨਹੀਂ, ਪਾਰਟੀ ਨਾਲ ਖੜੇ ਹੋ, ਇਸ ਮੁੱਦੇ ਨੂੰ ਲੈ ਕੇ ਕੀ ਤੁਹਾਡਾ
ਇਹਦੇ ਪੂਰਾ ਹੀ ਐਕਸ਼ਨ ਕਰਾਂਗੇ, ਅਸੀਂ ਆਪ ਸਾਹਮਣੇ ਮਿਲਾਂਗੇ।
ਅਸੀਂ ਪਾਰਟੀ ਦੇ ਨਾਲ ਖੜੇ ਹਾਂ, ਪਾਰਟੀ ਨੂੰ ਕੀ ਦੱਸਾਂਗੇ? ਜੇ ਪਾਰਟੀ ਦੇ ਬਾਰੇ ਸਟੈਂਡ ਨਹੀਂ ਲੈਂਦੀ ਤਾਂ ਅਸੀਂ ਉਹ ਫੈਸਲਾ ਫਿਰ ਉਸ ਤੋਂ ਬਾਅਦ ਲਵਾਂਗੇ।
ਫਿਰ ਅਸੀਂ ਪਾਰਟੀ ਨੂੰ ਐਮਐਲਏ ਸਾਹਿਬ ਨੂੰ ਸਾਨੂੰ ਦੱਸਤਾ ਹੁਣ ਅਸੀਂ ਤੁਸੀਂ 12 ਸਾਲ ਤੋਂ ਬਚਾਓ ਬੋਲਾ। ਅਸੀਂ ਮੈਂ ਬਹੁਤ ਪੁਰਾਣਾ ਕਾਂਗਰਸੀ ਹਾਂ, ਕੋਈ ਐ ਨਹੀਂ ਕੋਈ ਅੱਜ ਪਾਰਟੀ ਨਾਲ ਰਲਿਆ। ਇਹ ਗੋਗੀ ਵਰਗੇ ਜਿਹੜੇ ਉੱਧਰ ਮਾਰੀ ਛਾਲ ਉੱਧਰ ਮਾਰੀ। ਮੈਂ ਪਰਚੇ ਵੀ ਗਵਾਏ ਆ, 370 ਦੇ ਵੀ ਮੇਰੇ ਤੇ ਪਰਚੇ ਹੋਏ ਝੂਠੇ, ਮੱਕਾ ਸਾਹਿਬ ਨੇ ਕਰਾਏ, 307 ਦੇ ਕਰਾਏ ਤੇ ਇੱਕ ਬਰਨਾਲੇ ਦੇ ਸਿੱਧਾ ਚੱਲਦਾ 307 ਦਾ। ਉਹ ਪਰਚਾ ਕੈਂਸਲ ਹੋਏ ਵੇ, ਪਰਚੇ ਕੈਂਸਲ ਹੋ ਗਏ, ਮੇਰੇ ਸਿਆਸਤ ਚੱਲੀ ਜਾਂਦੇ। ਮੈਂ ਕੋਰਟਾਂ 'ਚ ਹੀ ਰਹਿੰਦਾ 24 ਘੰਟੇ, ਮੈਨੂੰ ਇੰਨਾ ਬੁਰਾ ਹਾਲ ਹੋਇਆ।
ਪਾਰਟੀ ਵੱਲੋਂ ਕੀ ਐਕਸ਼ਨ, ਪਾਰਟੀ ਵੱਲੋਂ ਕੀ ਐਕਸ਼ਨ ਹੋਵੇਗਾ?
ਮੈਂ ਪਾਰਟੀ ਨਹੀਂ ਛੱਡੀ, ਪਰ ਨਾ ਹੀ ਛੱਡਾਂ। ਪਾਰਟੀ ਨੂੰ ਐਮਐਲਏ ਸਾਹਿਬ ਨੇ ਫੋਨ ਕਰਿਆ, ਉਹਨਾਂ ਨੇ ਕੋਈ ਉੱਤੇ ਨਹੀਂ ਬੈਠਿਆ ਜੋ ਕਿ ਉੱਤੇ ਮੰਤਰੀ ਦਾ ਹੱਥ ਹੈ।
ਜਿੰਨੇ
ਤੁਸੀਂ ਪਾਰਟੀ ਵੱਲੋਂ ਸੰਤੁਸ਼ਟ ਹੈ ਜਾਂ ਨਹੀਂ ਹੈ
ਨਹੀਂ, ਪਾਰਟੀ ਨੂੰ ਸੋਚਦਾ ਸੀ ਉਹਦੀ ਗੱਲ ਨਹੀਂ।
ਐਸਾ?
ਇਸ ਵਕਤ ਮੈਂ ਐਮਐਲਏ ਸਾਹਿਬ ਨੂੰ ਉਹਨੂੰ ਪੂਰਾ ਸੋਚਾ, ਇਹ ਜੀ ਗੱਲ ਪੂਰਾ ਚੋਲਾ ਆਇਆ।
ਐਮਐਲਏ ਜੋ ਲਾਈ ਜਾਂਦਾ, ਪਰ ਅੱਗੇ ਕੰਮ ਨਹੀਂ ਹੋ ਰਿਹਾ।
ਐਮਐਲਏ ਨੇ ਸੁਣਦਾ ਨਹੀਂ ਕੋਈ।
ਐਮਐਲਏ ਸਾਡਾ ਕੈਬਨਿਟ ਮੰਤਰੀ ਨਹੀਂ, ਜਿਹੜੇ ਕੈਬਨਿਟ ਮੰਤਰੀ ਉਹਨਾਂ ਦੀ ਕਮਾਂਡ ਚੱਲ ਰਹੇ ਆ, ਉਹਦੇ ਕਰਕੇ ਸਾਡੇ ਐਮਐਲਏ ਥੋੜੀ ਸੁਣਵਾਈ ਘੱਟ ਹੈ।
ਇੱਕ ਹਲਕਾ ਸਾਡਾ ਐਸਸੀ ਹੋਣ ਦੇ ਨਾਤੇ ਵੈਸੇ ਘੱਟ ਹੈ, ਇੱਕ ਐ ਉਹਦੇ ਹੋਣ ਦੇ ਨਾਤੇ ਤਾਂ ਘੱਟ ਹੈ। ਸਾਡਾ ਕੋਈ ਹਲਕਾ ਰਿਜ਼ਰਵ ਚੱਲ ਰਿਹਾ 40 45 ਸਾਲ ਤੋਂ। ਰਿਜ਼ਰਵ ਹੋਣ ਦੇ ਖਾਤਰ ਸਾਡੇ ਹਲਕੇ ਦੀ ਸਰਵਾਈ ਵੈਸੇ ਹੀ ਘੱਟ ਹੈ। ਇੱਕ ਸਾਡਾ ਮੰਤਰੀ ਕੋਈ ਬਣਦਾ ਨਹੀਂ ਜੀ, ਆਮ ਐਮਐਲਏ ਦੀ ਕੋਈ ਪੁੱਛ ਪੜਤਾਲ ਹੁੰਦੀ ਨਹੀਂ ਕੈਬਨਿਟ ਤੋਂ ਬਿਨਾਂ।
ਐਮਐਲਏ ਠੀਕ ਹੈ, ਹਰ ਗੱਲ ਸਾਡੀ ਬਹੁਤ ਧਿਆਨ ਨਾਲ, ਬਹੁਤ ਸੱਚੀ ਗੱਲ ਸੁਣਦਾ, ਸੱਚਾ ਸੱਚਾ ਬੰਦਾ, ਇਹਦੀ ਗੱਲ ਨਹੀਂ, ਉਹਦਾ ਧਰਮੀ ਬੰਦਾ ਤਾਂ ਨਹੀਂ।
ਐਮਐਲਏ ਸੁਣਦਾ ਲੋਕਾਂ ਦੀ ਸੱਚੀ ਗੱਲ ਸੁਣਦਾ ਜੀ, ਪਰ ਜਦੋਂ ਤਾਹਾਂ ਤੋਂ ਹਾਈ ਕਮਾਂਡ ਦਾ ਦਬਾਅ ਪਾਇਆ, ਦੱਬੀ ਜਾਂਦੇ ਗੱਲ।
ਉਹਦੀ ਗਾਂਹ ਸੁਣਵਾਈ ਨਹੀਂ ਹੁੰਦੀ।
ਹਾਂਜੀ।
ਓਕੇ ਜੀ।